ਅੱਜ ਪਿੰਡ ਸੁੱਖਣ ਵਾਲਾ ਜਿਹੜਾ ਬਹੁਤ ਚਰਚਿਤ ਕਤਲ ਕਾਂਡ, ਜਿਹੜਾ ਇੱਕ ਘਰ ਵਾਲੀ ਨੇ ਆਪਦਾ ਘਰ ਵਾਲਾ ਆਪਦੇ ਆਸ਼ਕ ਨਾਲ ਰਲ ਕੇ ਜਿਹੜਾ ਮੌਤ ਦੇ ਘਾਟ ਉਤਾਰਿਆ। ਇੱਕ ਸ਼ਰੀਫ ਜੱਟ ਜ਼ਿਮੀਂਦਾਰ ਪਰਿਵਾਰ ਦਾ ਇੱਕ ਬੱਚਾ ਗੁਰਵਿੰਦਰ ਸਿੰਘ, ਜਿਹਦੀ ਡਬਲ ਐਮਏ ਕੀਤੀ ਸੀ, ਸਿਰ ਤੇ ਦਸਤਾਰ ਸਜਾਉਂਦਾ ਸੀ ਤੇ ਪਿੰਡ ਵਾਲੇ ਉਹਦੀ ਗਵਾਹੀ ਭਰਦੇ ਆ ਕਿ ਨਿਹਾਇਤ ਹੀ ਸ਼ਰੀਫ ਉਹ ਲੜਕਾ ਸੀ। ਤੇ 2023 ਚ ਉਹਦਾ ਵਿਆਹ ਹੋਇਆ ਸੀ। 2025 ਦੇ ਜਨਵਰੀ ਦੇ ਵਿੱਚ ਉਹਦੀ ਘਰ ਵਾਲੀ ਰੁਪਿੰਦਰ ਕੌਰ 2 ਸਾਲਾਂ ਬਾਅਦ ਪਿੰਡ ਸੁੱਖਣ ਵਾਲੇ ਵਾਪਸ ਆਈ, ਲੇਕਿਨ 2025 ਦੇ ਅਖੀਰਲੇ ਮਹੀਨਿਆਂ ਦੇ ਵਿੱਚ, 11ਵੇਂ ਮਹੀਨੇ ਦੇ ਵਿੱਚ ਇੱਕ ਸਾਜ਼ਿਸ਼ ਤਹਿਤ ਪਿੰਡ ਬੱਲੂਆਣੇ ਦਾ ਹਰਕੰਵਲਪ੍ਰੀਤ ਸਿੰਘ, ਜਿਹਦੇ ਨਾਲ ਰਲ ਕੇ ਜਿਹੜਾ ਹੈਗਾ ਇੱਕ ਕਤਲ ਨੂੰ ਅੰਜਾਮ ਦਿੱਤਾ ਗਿਆ ਇੱਕ ਘਰ ਵਾਲੀ ਵੱਲੋਂ 28 ਤੇ 29 11ਵੇਂ ਮਹੀਨੇ ਦੀ ਦਰਮਿਆਨੀ ਰਾਤ। ਅੱਜ ਪਿੰਡ ਸੁੱਖਣ ਵਾਲੇ ਨਗਰ ਦੇ ਵਿੱਚੋਂ ਤੇ ਆਸੇ-ਪਾਸੇ ਜਿਹੜੇ ਲੋਕ ਰਿਸ਼ਤੇਦਾਰ ਵੀ ਨਹੀਂ ਸੀ ਇਸ ਪਰਿਵਾਰ ਦੇ, ਜਿਹੜੇ ਲੋਕਾਂ ਨੂੰ ਹਮਦਰਦੀ ਹੈ ਕਿ ਧੱਕਾ ਹੋਇਆ ਇਸ ਪਰਿਵਾਰ ਨਾਲ, ਬੜਾ ਵੱਡਾ ਜ਼ੁਲਮ ਹੋਇਆ, ਕਿਉਂਕਿ ਆਮ ਤੌਰ ਤੇ ਬਾਪ ਦੀ ਚਿਖਾ ਨੂੰ ਪੁੱਤ ਨੇ ਅੱਗ ਲਾਉਣੀ ਹੁੰਦੀ ਹੈ ਤੇ ਇੱਥੇ ਹਾਲਾਤ ਇਹ ਬਣ ਗਏ ਕਿ ਨੌਜਵਾਨ ਪੁੱਤ ਦੀ ਚਿਖਾ ਨੂੰ ਬਾਪ ਨੂੰ ਅੱਗ ਲਾਉਣੀ ਪਈ। ਤੇ ਅੱਜ ਉਸ ਬਾਪ ਦਾ ਤੇ ਉਸ ਮਾਂ ਦਾ, ਸਰਦਾਰ ਕੁਲਦੀਪ ਸਿੰਘ ਤੇ ਉਹਨਾਂ ਦੀ ਮਾਤਾ ਜਿਹੜੀ ਗੁਰਵਿੰਦਰ ਦੀ ਹੈ, ਉਹਨਾਂ ਦਾ ਬਹੁਤ ਦੁੱਖ ਦੀ ਘੜੀ ਹੈ। ਮੈਂ ਇਹ ਕਹਿੰਦਾ ਵੀ ਕਿੱਥੋਂ ਬੰਦੇ ਨਹੀਂ ਆਏ ਜਾਂ ਕਿਹਨਾਂ ਨੇ ਦੁੱਖ ਨਹੀਂ ਵੰਡਾਇਆ। ਸੋ ਬੜਾ ਮਨ ਭਰਿਆ ਹੋਇਆ ਅੱਜ, ਲੇਕਿਨ ਇਨਸਾਫ ਦਿਵਾਵਾਂਗੇ। ਜਿੰਨਾ ਅੱਡੀ ਚੋਟੀ ਦਾ ਜ਼ੋਰ ਲੱਗਿਆ, ਟਿੱਲ ਵਾਲਾ ਗਾਂਹ ਵਾਲਾ ਇਹਨਾਂ ਨੂੰ ਭੌਣ ਜ਼ਰੂਰ ਵਿਖਾਵਾਂਗੇ, ਕਿਉਂਕਿ ਪਰਿਵਾਰ ਤਾਂ ਹੁਣ ਗਮਗੀਨ ਹੈ, ਲੇਕਿਨ ਸਾਡੇ ਵਰਗੇ ਲੋਕਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਪੂਰਾ ਜ਼ੋਰ ਲਾ ਕੇ ਇਸ ਪਰਿਵਾਰ ਨੂੰ ਇਨਸਾਫ ਦਵਾਈਏ। ਪੁੱਤ ਤਾਂ ਨਹੀਂ ਮੁੜਨਾ, ਲੇਕਿਨ ਇਸ ਜੁਰਮ ਨੂੰ ਕਰਨ ਵਾਲੇ ਬੰਦਿਆਂ ਨੂੰ ਸਾਰੀ ਉਮਰ ਜੇਲ੍ਹ ਦੇ ਵਿੱਚ ਰੁਲਣਾ ਪਵੇ, ਇਹੀ ਫਿਰ ਆਤਮਿਕ ਸ਼ਾਂਤੀ ਹੈ ਪਰਿਵਾਰ ਦੀ। ਅੱਜ ਪਿੰਡ ਸੁੱਖਣ ਵਾਲਾ ਜਿਹੜਾ ਬਹੁਤ ਚਰਚਿਤ ਕਤਲ ਕਾਂਡ, ਜਿਹੜਾ ਇੱਕ ਘਰ ਵਾਲੀ ਨੇ ਆਪਦਾ ਘਰ ਵਾਲਾ ਆਪਦੇ ਆਸ਼ਕ ਨਾਲ ਰਲ ਕੇ ਜਿਹੜਾ ਮੌਤ ਦੇ ਘਾਟ ਉਤਾਰਿਆ। ਇੱਕ ਸ਼ਰੀਫ ਜੱਟ ਜ਼ਿਮੀਂਦਾਰ ਪਰਿਵਾਰ ਦਾ ਇੱਕ ਬੱਚਾ ਗੁਰਵਿੰਦਰ ਸਿੰਘ, ਜਿਹਦੀ ਡਬਲ ਐਮਏ ਕੀਤੀ ਸੀ, ਸਿਰ ਤੇ ਦਸਤਾਰ ਸਜਾਉਂਦਾ ਸੀ ਤੇ ਪਿੰਡ ਵਾਲੇ ਉਹਦੀ ਗਵਾਹੀ ਭਰਦੇ ਆ ਕਿ ਨਿਹਾਇਤ ਹੀ ਸ਼ਰੀਫ ਉਹ ਲੜਕਾ ਸੀ।
ਤੇ 2023 ਚ ਉਹਦਾ ਵਿਆਹ ਹੋਇਆ ਸੀ। 2025 ਦੇ ਜਨਵਰੀ ਦੇ ਵਿੱਚ ਉਹਦੀ ਘਰ ਵਾਲੀ ਰੁਪਿੰਦਰ ਕੌਰ 2 ਸਾਲਾਂ ਬਾਅਦ ਪਿੰਡ ਸੁੱਖਣ ਵਾਲੇ ਵਾਪਸ ਆਈ, ਲੇਕਿਨ 2025 ਦੇ ਅਖੀਰਲੇ ਮਹੀਨਿਆਂ ਦੇ ਵਿੱਚ, 11ਵੇਂ ਮਹੀਨੇ ਦੇ ਵਿੱਚ ਇੱਕ ਸਾਜ਼ਿਸ਼ ਤਹਿਤ ਪਿੰਡ ਬੱਲੂਆਣੇ ਦਾ ਹਰਕੰਵਲਪ੍ਰੀਤ ਸਿੰਘ, ਜਿਹਦੇ ਨਾਲ ਰਲ ਕੇ ਜਿਹੜਾ ਹੈਗਾ ਇੱਕ ਕਤਲ ਨੂੰ ਅੰਜਾਮ ਦਿੱਤਾ ਗਿਆ ਇੱਕ ਘਰ ਵਾਲੀ ਵੱਲੋਂ 28 ਤੇ 29 11ਵੇਂ ਮਹੀਨੇ ਦੀ ਦਰਮਿਆਨੀ ਰਾਤ। ਅੱਜ ਪਿੰਡ ਸੁੱਖਣ ਵਾਲੇ ਨਗਰ ਦੇ ਵਿੱਚੋਂ ਤੇ ਆਸੇ-ਪਾਸੇ ਜਿਹੜੇ ਲੋਕ ਰਿਸ਼ਤੇਦਾਰ ਵੀ ਨਹੀਂ ਸੀ ਇਸ ਪਰਿਵਾਰ ਦੇ, ਜਿਹੜੇ ਲੋਕਾਂ ਨੂੰ ਹਮਦਰਦੀ ਹੈ ਕਿ ਧੱਕਾ ਹੋਇਆ ਇਸ ਪਰਿਵਾਰ ਨਾਲ, ਬੜਾ ਵੱਡਾ ਜ਼ੁਲਮ ਹੋਇਆ, ਕਿਉਂਕਿ ਆਮ ਤੌਰ ਤੇ ਬਾਪ ਦੀ ਚਿਖਾ ਨੂੰ ਪੁੱਤ ਨੇ ਅੱਗ ਲਾਉਣੀ ਹੁੰਦੀ ਹੈ ਤੇ ਇੱਥੇ ਹਾਲਾਤ ਇਹ ਬਣ ਗਏ ਕਿ ਨੌਜਵਾਨ ਪੁੱਤ ਦੀ ਚਿਖਾ ਨੂੰ ਬਾਪ ਨੂੰ ਅੱਗ ਲਾਉਣੀ ਪਈ। ਤੇ ਅੱਜ ਉਸ ਬਾਪ ਦਾ ਤੇ ਉਸ ਮਾਂ ਦਾ, ਸਰਦਾਰ ਕੁਲਦੀਪ ਸਿੰਘ ਤੇ ਉਹਨਾਂ ਦੀ ਮਾਤਾ ਜਿਹੜੀ ਗੁਰਵਿੰਦਰ ਦੀ ਹੈ, ਉਹਨਾਂ ਦਾ ਬਹੁਤ ਦੁੱਖ ਦੀ ਘੜੀ ਹੈ। ਮੈਂ ਇਹ ਕਹਿੰਦਾ ਵੀ ਕਿੱਥੋਂ ਬੰਦੇ ਨਹੀਂ ਆਏ ਜਾਂ ਕਿਹਨਾਂ ਨੇ ਦੁੱਖ ਨਹੀਂ ਵੰਡਾਇਆ। ਸੋ ਬੜਾ ਮਨ ਭਰਿਆ ਹੋਇਆ ਅੱਜ, ਲੇਕਿਨ ਇਨਸਾਫ ਦਿਵਾਵਾਂਗੇ। ਜਿੰਨਾ ਅੱਡੀ ਚੋਟੀ ਦਾ ਜ਼ੋਰ ਲੱਗਿਆ, ਟਿੱਲ ਵਾਲਾ ਗਾਂਹ ਵਾਲਾ ਇਹਨਾਂ ਨੂੰ ਭੌਣ ਜ਼ਰੂਰ ਵਿਖਾਵਾਂਗੇ, ਕਿਉਂਕਿ ਪਰਿਵਾਰ ਤਾਂ ਹੁਣ ਗਮਗੀਨ ਹੈ, ਲੇਕਿਨ ਸਾਡੇ ਵਰਗੇ ਲੋਕਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਪੂਰਾ ਜ਼ੋਰ ਲਾ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਈਏ। ਪੁੱਤ ਤਾਂ ਨਹੀਂ ਮੁੜਨਾ, ਲੇਕਿਨ ਇਸ ਜੁਰਮ ਨੂੰ ਕਰਨ ਵਾਲੇ ਬੰਦਿਆਂ ਨੂੰ ਸਾਰੀ ਉਮਰ ਜੇਲ੍ਹ ਦੇ ਵਿੱਚ ਰੁਲਣਾ ਪਵੇ, ਇਹੀ ਫਿਰ ਆਤਮਿਕ ਸ਼ਾਂਤੀ ਹੈ ਪਰਿਵਾਰ ਦੀ। ਅੱਜ ਪਿੰਡ ਸੁੱਖਣ ਵਾਲਾ ਜਿਹੜਾ ਬਹੁਤ ਚਰਚਿਤ ਕਤਲਕਾਂਡ, ਜਿਹੜਾ ਇੱਕ ਘਰ ਵਾਲੀ ਨੇ ਆਪਦਾ ਘਰ ਵਾਲਾ ਆਪਦੇ ਆਸ਼ਕ ਨਾਲ ਰਲ ਕੇ ਜਿਹੜਾ ਮੌਤ ਦੇ ਘਾਟ ਉਤਾਰਿਆ। ਇੱਕ ਸ਼ਰੀਫ ਜੱਟ ਜ਼ਿਮੀਂਦਾਰ ਪਰਿਵਾਰ ਦਾ ਇੱਕ ਬੱਚਾ ਗੁਰਵਿੰਦਰ ਸਿੰਘ, ਜਿਹਦੀ ਡਬਲ ਐਮਏ ਕੀਤੀ ਸੀ, ਸਿਰ ਤੇ ਦਸਤਾਰ ਸਜਾਉਂਦਾ ਸੀ ਤੇ ਪਿੰਡ ਵਾਲੇ ਉਹਦੀ ਗਵਾਹੀ ਭਰਦੇ ਆ ਕਿ ਨਿਹਾਇਤ ਹੀ ਸ਼ਰੀਫ ਉਹ ਲੜਕਾ ਸੀ। ਤੇ 2023 ਚ ਉਹਦਾ ਵਿਆਹ ਹੋਇਆ ਸੀ। 2025 ਦੇ ਜਨਵਰੀ ਦੇ ਵਿੱਚ ਉਹਦੀ ਘਰ ਵਾਲੀ ਰੁਪਿੰਦਰ ਕੌਰ 2 ਸਾਲਾਂ ਬਾਅਦ ਪਿੰਡ ਸੁੱਖਣ ਵਾਲੇ ਵਾਪਸ ਆਈ, ਲੇਕਿਨ 2025 ਦੇ ਅਖੀਰਲੇ ਮਹੀਨਿਆਂ ਦੇ ਵਿੱਚ, 11ਵੇਂ ਮਹੀਨੇ ਦੇ ਵਿੱਚ ਇੱਕ ਸਾਜ਼ਿਸ਼ ਤਹਿਤ ਪਿੰਡ ਬੱਲੂਆਣੇ ਦਾ ਹਰਕੰਵਲਪ੍ਰੀਤ ਸਿੰਘ, ਜਿਹਦੇ ਨਾਲ ਰਲ ਕੇ ਜਿਹੜਾ ਹੈਗਾ ਇੱਕ ਕਤਲ ਨੂੰ ਅੰਜਾਮ ਦਿੱਤਾ ਗਿਆ ਇੱਕ ਘਰ ਵਾਲੀ ਵੱਲੋਂ 28 ਤੇ 29 11ਵੇਂ ਮਹੀਨੇ ਦੀ ਦਰਮਿਆਨੀ ਰਾਤ। ਅੱਜ ਪਿੰਡ ਸੁੱਖਣ ਵਾਲੇ ਨਗਰ ਦੇ ਵਿੱਚੋਂ ਤੇ ਆਸੇ-ਪਾਸੇ ਜਿਹੜੇ ਲੋਕ ਰਿਸ਼ਤੇਦਾਰ ਵੀ ਨਹੀਂ ਸੀ ਇਸ ਪਰਿਵਾਰ ਦੇ, ਜਿਹੜੇ ਲੋਕਾਂ ਨੂੰ ਹਮਦਰਦੀ ਹੈ ਕਿ ਧੱਕਾ ਹੋਇਆ ਇਸ ਪਰਿਵਾਰ ਨਾਲ, ਬੜਾ ਵੱਡਾ ਜ਼ੁਲਮ ਹੋਇਆ, ਕਿਉਂਕਿ ਆਮ ਤੌਰ ਤੇ ਬਾਪ ਦੀ ਚਿਖਾ ਨੂੰ ਪੁੱਤ ਨੇ ਅੱਗ ਲਾਉਣੀ ਹੁੰਦੀ ਹੈ ਤੇ ਇੱਥੇ ਹਾਲਾਤ ਇਹ ਬਣ ਗਏ ਕਿ ਨੌਜਵਾਨ ਪੁੱਤ ਦੀ ਚਿਖਾ ਨੂੰ ਬਾਪ ਨੂੰ ਅੱਗ ਲਾਉਣੀ ਪਈ। ਤੇ ਅੱਜ ਉਸ ਬਾਪ ਦਾ ਤੇ ਉਸ ਮਾਂ ਦਾ, ਸਰਦਾਰ ਕੁਲਦੀਪ ਸਿੰਘ ਤੇ ਉਹਨਾਂ ਦੀ ਮਾਤਾ ਜਿਹੜੀ ਗੁਰਵਿੰਦਰ ਦੀ ਹੈ, ਉਹਨਾਂ ਦਾ ਬਹੁਤ ਦੁੱਖ ਦੀ ਘੜੀ ਹੈ। ਮੈਂ ਇਹ ਕਹਿੰਦਾ ਵੀ ਕਿੱਥੋਂ ਬੰਦੇ ਨਹੀਂ ਆਏ ਜਾਂ ਕਿਹਨਾਂ ਨੇ ਦੁੱਖ ਨਹੀਂ ਵੰਡਾਇਆ। ਸੋ ਬੜਾ ਮਨ ਭਰਿਆ ਹੋਇਆ ਅੱਜ, ਲੇਕਿਨ ਇਨਸਾਫ ਦਿਵਾਵਾਂਗੇ।
ਜਿੰਨਾ ਅੱਡੀ ਚੋਟੀ ਦਾ ਜ਼ੋਰ ਲੱਗਿਆ, ਟਿੱਲ ਵਾਲਾ ਗਾਂਹ ਵਾਲਾ ਇਹਨਾਂ ਨੂੰ ਭੌਣ ਜ਼ਰੂਰ ਵਿਖਾਵਾਂਗੇ, ਕਿਉਂਕਿ ਪਰਿਵਾਰ ਤਾਂ ਹੁਣ ਗਮਗੀਨ ਹੈ, ਲੇਕਿਨ ਸਾਡੇ ਵਰਗੇ ਲੋਕਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਪੂਰਾ ਜ਼ੋਰ ਲਾ ਕੇ ਇਸ ਪਰਿਵਾਰ ਨੂੰ ਇਨਸਾਫ ਦਵਾਈਏ। ਪੁੱਤ ਤਾਂ ਨਹੀਂ ਮੁੜਨਾ, ਲੇਕਿਨ ਇਸ ਜੁਰਮ ਨੂੰ ਕਰਨ ਵਾਲੇ ਬੰਦਿਆਂ ਨੂੰ ਸਾਰੀ ਉਮਰ ਜੇਲ੍ਹ ਦੇ ਵਿੱਚ ਰੁਲਣਾ ਪਵੇ, ਇਹੀ ਫਿਰ ਆਤਮਿਕ ਸ਼ਾਂਤੀ ਹੈ ਪਰਿਵਾਰ ਦੀ। ਅੱਜ ਪਿੰਡ ਸੁੱਖਣ ਵਾਲਾ ਜਿਹੜਾ ਬਹੁਤ ਚਰਚਿਤ ਕਤਲ ਕਾਂਡ, ਜਿਹੜਾ ਇੱਕ ਘਰ ਵਾਲੀ ਨੇ ਆਪਦਾ ਘਰ ਵਾਲਾ ਆਪਦੇ ਆਸ਼ਕ ਨਾਲ ਰਲ ਕੇ ਜਿਹੜਾ ਮੌਤ ਦੇ ਘਾਟ ਉਤਾਰਿਆ। ਇੱਕ ਸ਼ਰੀਫ ਜੱਟ ਜ਼ਿਮੀਂਦਾਰ ਪਰਿਵਾਰ ਦਾ ਇੱਕ ਬੱਚਾ ਗੁਰਵਿੰਦਰ ਸਿੰਘ, ਜਿਹਦੀ ਡਬਲ ਐਮਏ ਕੀਤੀ ਸੀ, ਸਿਰ ਤੇ ਦਸਤਾਰ ਸਜਾਉਂਦਾ ਸੀ ਤੇ ਪਿੰਡ ਵਾਲੇ ਉਹਦੀ ਗਵਾਹੀ ਭਰਦੇ ਆ ਕਿ ਨਹਾਇਤ ਹੀ ਸ਼ਰੀਫ ਉਹ ਲੜਕਾ ਸੀ। ਤੇ 2023 ਚ ਉਹਦਾ ਵਿਆਹ ਹੋਇਆ ਸੀ। 2025 ਦੇ ਜਨਵਰੀ ਦੇ ਵਿੱਚ ਉਹਦੀ ਘਰ ਵਾਲੀ ਰੁਪਿੰਦਰ ਕੌਰ 2 ਸਾਲਾਂ ਬਾਅਦ ਪਿੰਡ ਸੁੱਖਣ ਵਾਲੇ ਵਾਪਸ ਆਈ, ਲੇਕਿਨ 2025 ਦੇ ਅਖੀਰਲੇ ਮਹੀਨਿਆਂ ਦੇ ਵਿੱਚ, 11ਵੇਂ ਮਹੀਨੇ ਦੇ ਵਿੱਚ ਇੱਕ ਸਾਜ਼ਿਸ਼ ਤਹਿਤ ਪਿੰਡ ਬੱਲੂਆਣੇ ਦਾ ਹਰਕੰਵਲਪ੍ਰੀਤ ਸਿੰਘ, ਜਿਹਦੇ ਨਾਲ ਰਲ ਕੇ ਜਿਹੜਾ ਹੈਗਾ ਇੱਕ ਕਤਲ ਨੂੰ ਅੰਜਾਮ ਦਿੱਤਾ ਗਿਆ ਇੱਕ ਘਰ ਵਾਲੀ ਵੱਲੋਂ 28 ਤੇ 29 11ਵੇਂ ਮਹੀਨੇ ਦੀ ਦਰਮਿਆਨੀ ਰਾਤ। ਅੱਜ ਪਿੰਡ ਸੁੱਖਣ ਵਾਲੇ ਨਗਰ ਦੇ ਵਿੱਚੋਂ ਤੇ ਆਸੇ-ਪਾਸੇ ਜਿਹੜੇ ਲੋਕ ਰਿਸ਼ਤੇਦਾਰ ਵੀ ਨਹੀਂ ਸੀ ਇਸ ਪਰਿਵਾਰ ਦੇ, ਜਿਹੜੇ ਲੋਕਾਂ ਨੂੰ ਹਮਦਰਦੀ ਹੈ ਕਿ ਧੱਕਾ ਹੋਇਆ ਇਸ ਪਰਿਵਾਰ ਨਾਲ, ਬੜਾ ਵੱਡਾ ਜ਼ੁਲਮ ਹੋਇਆ, ਕਿਉਂਕਿ ਆਮ ਤੌਰ ਤੇ ਬਾਪ ਦੀ ਚਿਖਾ ਨੂੰ ਪੁੱਤ ਨੇ ਅੱਗ ਲਾਉਣੀ ਹੁੰਦੀ ਹੈ ਤੇ ਇੱਥੇ ਹਾਲਾਤ ਇਹ ਬਣ ਗਏ ਕਿ ਨੌਜਵਾਨ ਪੁੱਤ ਦੀ ਚਿਖਾ ਨੂੰ ਬਾਪ ਨੂੰ ਅੱਗ ਲਾਉਣੀ ਪਈ। ਤੇ ਅੱਜ ਉਸ ਬਾਪ ਦਾ ਤੇ ਉਸ ਮਾਂ ਦਾ, ਸਰਦਾਰ ਕੁਲਦੀਪ ਸਿੰਘ ਤੇ ਉਹਨਾਂ ਦੀ ਮਾਤਾ ਜਿਹੜੀ ਗੁਰਵਿੰਦਰ ਦੀ ਹੈ, ਉਹਨਾਂ ਦਾ ਬਹੁਤ ਦੁੱਖ ਦੀ ਘੜੀ ਹੈ। ਮੈਂ ਇਹ ਕਹਿੰਦਾ ਵੀ ਕਿੱਥੋਂ ਬੰਦੇ ਨਹੀਂ ਆਏ ਜਾਂ ਕਿਹਨਾਂ ਨੇ ਦੁੱਖ ਨਹੀਂ ਵੰਡਾਇਆ। ਸੋ ਬੜਾ ਮਨ ਭਰਿਆ ਹੋਇਆ ਅੱਜ, ਲੇਕਿਨ ਇਨਸਾਫ ਦਿਵਾਵਾਂਗੇ। ਜਿੰਨਾ ਅੱਡੀ ਚੋਟੀ ਦਾ ਜ਼ੋਰ ਲੱਗਿਆ, ਟਿੱਲ ਵਾਲਾ ਗਾਂਹ ਵਾਲਾ ਇਹਨਾਂ ਨੂੰ ਭੌਣ ਜ਼ਰੂਰ ਵਿਖਾਵਾਂਗੇ, ਕਿਉਂਕਿ ਪਰਿਵਾਰ ਤਾਂ ਹੁਣ ਗਮਗੀਨ ਹੈ, ਲੇਕਿਨ ਸਾਡੇ ਵਰਗੇ ਲੋਕਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਪੂਰਾ ਜ਼ੋਰ ਲਾ ਕੇ ਇਸ ਪਰਿਵਾਰ ਨੂੰ ਇਨਸਾਫ ਦਵਾਈਏ। ਪੁੱਤ ਤਾਂ ਨਹੀਂ ਮੁੜਨਾ, ਲੇਕਿਨ ਇਸ ਜੁਰਮ ਨੂੰ ਕਰਨ ਵਾਲੇ ਬੰਦਿਆਂ ਨੂੰ ਸਾਰੀ ਉਮਰ ਜੇਲ੍ਹ ਦੇ ਵਿੱਚ ਰੁਲਣਾ ਪਵੇ, ਇਹੀ ਫਿਰ ਆਤਮਿਕ ਸ਼ਾਂਤੀ ਹੈ ਪਰਿਵਾਰ ਦੀ। ਅੱਜ ਪਿੰਡ ਸੁੱਖਣ ਵਾਲਾ ਜਿਹੜਾ ਬਹੁਤ ਚਰਚਿਤ ਕਤਲ ਕਾਂਡ, ਜਿਹੜਾ ਇੱਕ ਘਰ ਵਾਲੀ ਨੇ ਆਪਦਾ ਘਰ ਵਾਲਾ ਆਪਦੇ ਆਸ਼ਕ ਨਾਲ ਰਲ ਕੇ ਜਿਹੜਾ ਮੌਤ ਦੇ